ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਖੰਨੇ ਦੇ ਕਾਂਗਰਸ ਦੇ ਸਾਹ ਲਖਵੀਰ ਸਿੰਘ ਜੀ ਪਾਇਲ ਔਰ ਸਾਡੀ ਪਾਰਟੀ ਦੇ ਸੀਨੀਅਰ ਆਗੂ ਸਾਹ ਗੁਰਦੀਪ ਸਿੰਘ ਜੀ ਰਸੂਲੜਾ ਸਾਹ ਹਰਪਾਲ ਸਿੰਘ ਜੀ ਕੁੰਗਰਾਲੀ ਬਲੌਗ ਦੇ ਸਾਡੇ ਦਿਹਾਤੀ ਦੇ ਪ੍ਰਧਾਨ ਹਰਜਿੰਦਰ ਸਿੰਘ ਜੀ ਕਲਾਹਾ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਅਸੀਂ ਸਾਰੇ ਜਿਹੜੇ ਨੇ ਅੱਜ ਪ੍ਰੈਸ ਕਾਨਫਰੰਸ ਪੰਚਾਇਤੀ ਚੋਣਾਂ ਨੂੰ ਲੈ ਕੇ ਕਰ ਰਹੇ ਆਂ ਪੈਸੇ ਤਾਂ ਪੂਰੇ ਪੰਜਾਬ ਦੇ ਅੰਦਰ ਹੀ ਜੋ ਧਾਂਦਲੀਆਂ ਹੋਈਆਂ ਨੇ ਜੋ ਠੱਕੇਸ਼ਾਈਆਂ ਹੋਈਆਂ ਨੇ ਜੋ ਬਦੀਕੀਆਂ ਔਰ ਜਿਸ ਤਰੀਕੇ ਨਾਲ ਜਿਹੜੀਆਂ ਇਲੈਕਸ਼ਨਾਂ ਨੇ ਉਹਨਾਂ ਨੂੰ ਹਥਿਆਉਣ ਦੀ ਕੋਸ਼ਿਸ਼ ਜਿਹੜੀ ਆ ਮੌਜੂਦਾ ਝਾੜੂ ਸਰਕਾਰ ਆ ਉਹਨਾਂ ਨੇ ਕੀਤਾ ਉਹਨਾਂ ਦੇ ਜਿਹੜੇ ਐਮਐਲਏ ਨੇ ਉਹਨਾਂ ਦੇ ਜਿਹੜੇ ਮੰਤਰੀ ਨੇ ਇਸ ਤਰੀਕੇ ਨਾਲ ਉਹਨਾਂ ਨੇ ਆਮ ਲੋਕਾਂ ਦੇ ਜਿਹੜੇ ਡੈਮੋਕਰੈਟਿਕ ਰਾਈਟਸ ਨੇ ਉਹਨਾਂ ਤੇ ਡਾਕਾ ਮਾਰਨ ਦੀ ਜਿਸ ਤਰੀਕੇ ਨਾਲ ਕੋਸ਼ਿਸ਼ ਕੀਤੀ ਹੈ ਔਰ ਹਿੰਸਕ ਘਟਨਾਵਾਂ ਹੋਈਆਂ ਨੇ ਇਹ ਬਹੁਤ ਹੀ ਨਿੰਦਾਯੋਗ ਨੇ ਇਹ ਜਿਹੜੀਆਂ ਘਟਨਾਵਾਂ ਨੇ ਇਹ ਗੱਲ ਵੱਲ ਇਸ਼ਾਰਾ ਕਰਦੀਆਂ ਨੇ ਕਿ ਜਿੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਪਹਿਲਾਂ ਹੀ ਬਹੁਤ ਕਮਜ਼ੋਰ ਆ ਸਰਕਾਰ ਦੀ ਸਾਡੇ ਸੂਬੇ ਦੀ ਅਮਨ ਜਿਹੜੀ ਕਾਨੂੰਨ ਦੀ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਹੋਈ ਹੋਈ ਆ ਉਹਦੇ ਨਾਲ ਨਾਲ ਇਹ ਜਿਹੜੀਆਂ ਘਟਨਾਵਾਂ ਨੇ ਇਹਨਾਂ ਨੂੰ ਹੋਰ ਜ਼ਿਆਦਾ ਤੂਲ ਦਿੰਦੀਆਂ ਨੇ ਸੋ ਸਾਨੂੰ ਸੀ ਕਿ ਇੱਕ ਬਦਲਾਅ ਵਾਲੀ ਸਰਕਾਰ ਬਣੀ ਹੈ ਇੱਕ ਨਵੀਂ ਸਰਕਾਰ ਜਿਹੜੀ ਕਹਿੰਦੇ ਸੀ ਇੱਕ ਨਵੀਂ ਸੋਚ ਲੈ ਕੇ ਆਏ ਆ ਤੇ ਉਹਨਾਂ ਨੇ 3 ਸਾਲਾਂ ਚ ਮੈਨੂੰ ਲੱਗਦਾ ਕਿ ਪਿਛਲੀਆਂ ਜਿਹੜੀਆਂ ਕਾਲੀ ਦਲ ਦੀਆਂ ਸਰਕਾਰਾਂ ਵੀ ਰਹੀਆਂ ਉਹਨਾਂ ਦਾ ਵੀ ਰਿਕਾਰਡ ਜਿਹੜਾ ਮਾਤ ਪਾ ਦਿੰਦਾ ਹੈ। ਔਰ ਤਾਜ਼ਾ ਮਿਸਾਲ ਜਿਹੜੀ ਖੰਨੇ ਦੀ ਜੇ ਮੈਂ ਗੱਲ ਕਰਾਂ। ਸਾਨੂੰ ਸੀ ਕਿ ਇੱਥੋਂ ਦੇ ਜਿਹੜੇ ਪੰਚਾਇਤ ਪੰਜਾਬ ਦੇ ਮੰਤਰੀ ਨੇ ਪੰਚਾਇਤਾਂ ਦੇ ਉਹ ਇਸ ਸਾਡੇ ਹਲਕੇ ਨਾਲ ਸੰਬੰਧਿਤ ਨੇ ਤਰਪੀਤ ਸਿੰਘ ਸੌਂਦ। ਔਰ ਸਾਨੂੰ ਸੀ ਵੀ ਉਹਨਾਂ ਕੋਲ ਕਿਉਂਕਿ ਇਹ ਵਿਭਾਗ ਦਾ ਮੰਤਰਾਲਾ ਹੈਗਾ ਤੇ ਇੱਥੇ ਘਟੋ ਘਟ ਖੰਨੇ ਚ ਇਸ ਤਰ੍ਹਾਂ ਦੀ ਕੋਈ ਵੀ ਤੱਕੇਸ਼ਾਈ ਦੇਖਣ ਨੂੰ ਨਹੀਂ ਮਿਲੂ ਪਰ ਅਫਸੋਸ ਦੀ ਗੱਲ ਹੈ ਕਿ ਜਿਸ ਤਰੀਕੇ ਨਾਲ ਹਲਕੇ ਦਾ ਵੱਡਾ ਪਿੰਡ ਹੈ ਕੁੰਗਰਾਲੀ ਰਾਜਪੂਤਾਂ ਜਿਹਦੇ ਜਿਹੜੇ ਸਾਰੇ ਸਾਡੇ ਮੈਂਬਰ ਨੇ ਉਹ ਇੱਥੇ ਮੌਜੂਦ ਨੇ ਤੁਹਾਡੇ ਸਾਹਮਣੇ ਸਾਡੇ ਪਾਰਟੀ ਵੱਲੋਂ ਸਾਡੇ ਜਿਹੜੇ ਗਰੁੱਪ ਵੱਲੋਂ ਸਰਪੰਚ ਕਪੂਰ ਸਿੰਘ ਜੀ ਜਿਹੜੇ ਸੀਗੇ ਉਹਨਾਂ ਨੇ ਕਾਗਜ਼ ਢਾਕਲ ਕੀਤੇ ਸੀਗੇ ਔਰ ਉਹਦੇ ਨਾਲ ਨਾਲ ਪੰਚ ਜਿਹੜੇ ਸੀਗੇ ਕਿਉਂਕਿ ਵੱਡਾ ਪਿੰਡ ਹੈ ਗੁਰਦੀਪ ਸਿੰਘ ਪਰਮਜੀਤ ਕੌਰ ਕੁਲਵਿੰਦਰ ਕੌਰ ਜਸਵਿੰਦਰ ਕੌਰ ਮਨਪ੍ਰੀਤ ਸਿੰਘ ਰਪਿੰਦਰ ਕੌਰ ਜਸਵੀਰ ਕੌਰ ਹਰਮਿੰਦਰ ਕੌਰ ਇਹ ਸਾਰੇ ਜਿਹੜੇ ਸੀਗੇ ਇਹਨਾਂ ਨੇ ਆਪਣੇ बतौर ਪੰਚਾਂ ਦੇ ਕਾਗੇ ਦਾਖਲ ਕੀਤੇ ਸੀ ਸੋ ਇਹ ਜਿਹੜਾ ਸਾਡਾ ਪਿੰਡ ਸੀਗਾ ਉਹ ਰਿਜ਼ਰਵਡ ਸੀਗਾ ਫਾਰ ਮੈਨ ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਿੱਥੇ ਖਾਸ ਕਰਕੇ ਸਰਕਾਰ ਜਿਹੜੀ ਹੈ ਜਿਹਦੀ ਨੀਅਤ ਬਿਲਕੁਲ ਸਾਫ਼ ਨਹੀਂਗੀ ਔਰ ਬਿਨਾ ਵਜ੍ਹਾ ਬਿਨਾ ਕੋਈ ਇਤਰਾਜ਼ ਤੋਂ ਕੋਈ ਪੁਖਤਾ ਸਬੂਤ ਤੋਂ ਇਹਨਾਂ ਸਾਰਿਆਂ ਦੇ ਕਾਗਜ਼ ਜਿਹੜੇ ਨੇ ਟੋਟਲ ਦੇ ਟੋਟਲੀ ਰੱਦ ਕਰ ਦਿੱਤੇ ਗਏ ਔਰ ਜਿਹੜੇ ਦੂਸਰੀ ਰੂਲਿੰਗ ਧਿਰ ਦੇ ਜਿਹੜੇ ਲੋਕ ਸੀਗੇ ਉਹਨਾਂ ਦੇ ਸਾਰਿਆਂ ਦੇ ਸਾਰੇ ਕਾਗਜ਼ ਜਿਹੜੇ ਨੇ ਉੱਥੇ ਸਹੀ ਪਾਏ ਗਏ ਨੇ ਔਰ ਇੱਕ ਹੋਰ ਧਿਰ ਸੀ ਤੀਸਰੀ ਧਿਰ ਉਹਨਾਂ ਦੇ ਜਿਹੜੇ ਕਾਗਜ਼ ਸੀ ਉਹ ਵੀ ਰਿਜੈਕਟ ਕਰ ਦਿੱਤੇ ਗਏ ਸੋ ਮਤਲਬ ਇੱਕੋ ਹੀ ਮੰਤਵ ਨਾਲ ਕਿ ਇਹ ਜਿਹੜੇ ਉੱਥੇ ਦੇ ਕਿਉਂਕਿ ਕਈ ਖਾਸ ਆਦਮੀ ਜਿਹੜੇ ਸੌਨ ਸਾਹਿਬ ਦੇ ਨਾਲ ਰੋਜ਼ ਗੱਡੀ 'ਚ ਚੜਦੇ ਨੇ ਜਿਹੜੇ ਰੋਜ਼ ਉਹਨਾਂ ਨੂੰ ਸਲਾਹਾਂ ਦਿੰਦੇ ਨੇ ਉਹਨਾਂ ਦੇ ਕਾਰਨਾਂ ਕਰਕੇ ਇਹ ਸਾਰੀ ਪੰਚਾਇਤ ਜਿਹੜੀ ਆ ਉਹ ਇਲੈਕਸ਼ਨ ਤੋਂ ਵਾਂਝੀ ਕਰ ਦਿੱਤੀ ਗਈ ਹੈ ਸੋ ਅੱਜ ਉੱਥੇ ਦਾ ਪਿੰਡ ਦੇ ਵਿੱਚ ਵੀ ਵੱਡੀ ਨਰਾਜ਼ਗੀ ਹੈ ਔਰ ਕੀ ਲਾਇਆ ਇਲਜ਼ਾਮ ਕੀ ਲਾਇਆ ਜਿਹੜਾ ਕਿ ਬਿਲਕੁਲ ਬੇਤੁਕਾ ਇਲਜ਼ਾਮ ਹੈ ਕਿ ਜੀ ਇਹਨਾਂ ਨੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕੀਤੇ ਨੇ ਹੁਣ ਇਹਦਾ ਮਤਲਬ ਸਾਰੇ ਆ ਜਿਹੜੇ ਮੈਂ ਨੌ ਗਣਾਈ ਨੇ ਇਹ ਕੀ ਇਹਨਾਂ ਦੇ ਸਾਰਿਆਂ ਨੇ ਸਰਕਾਰੀ ਉੱਥੇ ਜਗਾ ਤੇ ਕੋਈ ਆਪਣਾ ਕਬਜ਼ਾ ਕੀਤਾ ਹੋਇਆ ਹੁਣਾ ਗੁਰਦੀਪ ਸਿੰਘ ਬੈਠਾ ਇਹ ਬਾਹਰ ਪਿੰਡ ਤੋਂ ਰਹਿੰਦਾ ਹੈ ਬਿਲਕੁਲ ਪਿੰਡ ਦੇ ਬਾਹਰ ਜਾ ਕੇ ਸੜਕ ਤੇ ਰਹਿੰਦਾ ਹੈਗਾ ਆਪਣੇ ਆਪਣੇ ਘਰ ਦੇ ਵਿੱਚ ਤੇ ਇਹ ਤਾਂ ਇਹਦਾ ਪਿੰਡ ਨਾਲ ਤਾਂ ਕੋਈ ਪਿੰਡ ਦੀ ਕੋਈ ਸ਼ਾਮਲਾੜ ਜਾਂ ਪਿੰਡ ਦੀ ਕੋਈ ਜ਼ਮੀਨ ਨਾਲ ਕੋਈ ਵਾਹ ਵਾਸਤਾ ਹੀ ਨਹੀਂ ਸੋ ਇਹ ਜਾਣ ਬੁੱਝ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਰਾਵਾਂ ਹੋਈਆਂ ਨੇ ਆਪਣੇ ਖਾਸ ਬੰਦਿਆਂ ਨੂੰ ਫਾਇਦਾ ਪਹੁੰਚਾਉਂਦੇ ਬਾਕੀ ਇਹਨਾਂ ਪੰਚਾਇਤਾਂ ਦੇ ਕਬਜ਼ਾ ਕੀਤਾ ਜਾਵੇ। ਐਵੇਂ ਜਿਵੇਂ ਰਤਨ ਹੜੀ ਆ ਤੁਸੀਂ ਸਾਰੇ ਜਾਣਦੇ ਹੋ ਜਿਹੜੇ ਐਮ.ਐਲ.ਏ ਦੀ ਰੋਜ਼ ਗੱਡੀ ਚੜ੍ਹਦੇ ਨੇ, ਮੰਤਰੀ ਜੀ ਦੀ ਗੱਡੀ ਚੜ੍ਹਦੇ ਨੇ ਉਹਨਾਂ ਦੇ ਕਹਿਣ ਤੇ ਜਿਹੜਾ ਮਨਵੀਰ ਸਿੰਘ ਇੱਕ ਛੋਟੀ ਉਮਰ ਦਾ ਵੀ ਤੁਸੀਂ ਦੇਖੋ ਛੋਟੀ ਉਮਰ ਦਾ ਉਹ ਨੌਜਵਾਨ ਇਲੈਕਸ਼ਨ ਜਿਹੜਾ ਵਾ ਉਹ ਲੜਨਾ ਚਾਹ ਰਿਹਾ ਸੀਗਾ ਔਰ ਉਹਦੇ ਚ ਚੰਗੀ ਸੋਚ ਸੀਗੀ ਔਰ ਉਹ ਪਿੰਡ ਨੂੰ ਅੱਗੇ ਲੈ ਜਾਣਾ ਚਾਹੁੰਦਾ ਸੀ ਪਿੰਡ ਦੇ ਲਈ ਕੋਈ ਚੰਗੀ ਬਿਹਤਰੀ ਦੇ ਕੰਮ ਕਰਨਾ ਚਾਹੁੰਦਾ ਸੀ ਉਹਦੇ ਕਾਗਜ਼ ਹੀ ਰੱਦ ਕਰ ਦਿੱਤੇ ਕਿ ਉਹਨੂੰ ਉਹਦਾ ਡੈਮੋਕਰੈਟਿਕ ਰਾਈਟ ਜਿਹੜਾ ਉਹਦਾ ਇਸਤੇਮਾਲ ਹੀ ਨਹੀਂ ਕਰਨ ਦਿੱਤਾ ਕਿ ਸੋ ਇਹੋ ਜਿਹਾ ਇੱਕ ਡਰਾਮਾ ਜਿਹੜੀਆਂ ਨੇ ਰੋਜ਼ ਆ ਰਹੀਆਂ ਨੇ ਔਰ ਵਾਰਡ ਬੰਦੀਆਂ ਦੇ ਵਿੱਚ ਕਿੰਨੀਆਂ ਧਾਦਲੀਆਂ ਨੇ ਵੋਟਰ ਸੂਚੀਆਂ ਦੇ ਵਿੱਚ ਕਿੰਨੀਆਂ ਧਾਦਲੀਆਂ ਨੇ ਕਿਸੇ ਦੀਆਂ ਵੋਟਾਂ 30 35 ਵੋਟਾਂ ਕਿਸੇ ਹੋੜ ਚ ਵਾਰਡ ਚ ਪਾ ਦਿੱਤੀਆਂ ਗਈਆਂ ਬਾਹਰੋਂ ਲਿਆ ਕੇ ਦੂਸਰੇ ਵਾਰਡ ਦੇ ਵਿੱਚ ਉਹਨਾਂ ਦੀਆਂ ਵੋਟਰ ਸੂਚੀਆਂ ਜਿਹੜੀਆਂ ਨੇ ਉਹਨਾਂ ਦੇ ਨੌ ਜਿਹੜੇ ਨੇ ਉਹ ਦਿਖੇ ਜਾ ਰਹੇ ਨੇ ਸੋ ਬਹੁਤ ਜ਼ਿਆਦਾ ਭੰਬਲ ਪੂਸਾ ਔਰ ਬੜਾ ਕਨਫਿਊਜ਼ਨ ਵਾਲਾ ਇਲੈਕਸ਼ਨ ਜਿਹੜਾ ਉਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਤੁਹਾਡੇ ਵੱਲੋਂ ਸੋ ਇਹਦੀ ਅਸੀਂ ਬਹੁਤ ਜ਼ਿਆਦਾ ਨਿੰਦਾ ਕਰਦੇ ਆ ਔਰ ਮੈਂ ਉਹਨਾਂ ਅਫਸਰਾਂ ਨੂੰ ਵੀ ਤੁਹਾਡੇ ਰਾਹੀਂ ਚੇਤਾਵਨੀ ਦੇਣਾ ਚਾਹੁੰਦਾ ਜਿਨ੍ਹਾਂ ਨੇ ਇਹ ਰਾਜਨੀਤਿਕ ਲੋਕਾਂ ਦੇ ਕਹਿਣ ਤੇ ਇਹ ਕਾਗਜ਼ ਰੱਦ ਕੀਤੇ ਨੇ ਅਸੀਂ ਹਾਈ ਕੋਰਟ ਦੀਆਂ ਜਿਹੜੀਆਂ ਪੌੜੀਆਂ ਨੇ ਉਹਨਾਂ ਨੂੰ ਦਿਖਾਉਣੀਆਂ ਹੀ ਦਿਖਾਉਣੀਆਂ ਨੇ ਅਸੀਂ ਹਾਈ ਕੋਰਟ ਇਹ ਕੇਸ ਨੂੰ ਲੈ ਕੇ ਜਾਣਾ ਔਰ ਅਸੀਂ ਇਨਸਾਫ ਦੀ ਮੰਗ ਅੱਜ ਵੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਐਸਡੀਐਮ ਸਾਹਿਬ ਨੂੰ ਵੀ ਕਿਹਾ ਪਰ ਕਿਸੇ ਨੇ ਵੀ ਇਸ ਗੱਲ ਦੇ ਉੱਤੇ ਕੋਈ ਗੌਰ ਨਹੀਂ ਫਰਮਾਈ ਔਰ ਅੱਜ ਜਿਹੜੇ ਨੇ ਉਹ ਆਖਰੀ ਦਿਨ ਸੀਗਾ ਵਿਡਰੋਲ ਦਾ ਤੇ ਜਿਹੜੇ ਹੁਣ ਸਿੰਬਲ ਅਲਰਟ ਹੋ ਚੁੱਕੇ ਨੇ ਹੋ ਰਹੇ ਨੇ ਸਿੰਬਲ ਅਲਰਟ ਔਰ ਅੱਜ ਇਹ ਜਿਹੜੇ ਲੋਕ ਨੇ ਇਹ ਆਪਣੇ ਇਨਸਾਫ ਲਈ ਮੰਗ ਕਰ ਰਹੇ ਨੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੈਗਾ ਸੋ ਅਸੀਂ ਸਾਰੇ ਕਾਂਗਰਸ ਪਾਰਟੀ ਇਹਨਾਂ ਦੇ ਨਾਲ ਖੜੀ ਔਰ ਅਸੀਂ ਇਹਨਾਂ ਦਾ ਕੇਸ ਹਾਈ ਕੋਰਟ ਲੈ ਕੇ ਜਾਵਾਂਗੇ ਔਰ ਹਾਈ ਕੋਰਟ ਤੱਕ ਅਸੀਂ ਇਹ ਕੇਸ ਲੜਾਂਗੇ ਇਹ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਸੀ ਇੱਕ ਚਰਚਾ ਜਿਹੜਾ ਬਿੱਲ ਦੇ ਵਿੱਚ 5 ਮਹੀਨੇ ਤੋਂ ਧਰਨਾ ਚੱਲ ਰਿਹਾ ਜੀ ਸਰਕਾਰ ਦੀ ਗਲੇ ਦੀ ਹੱਡੀ ਬਣਿਆ ਸੀ ਉਸ ਨੂੰ ਲੈ ਕੇ ਵੀ ਕੋਈ ਫੁੱਟ ਸਾਠ ਸਾਠ ਹੋਈ ਆ ਉਹਦੀ ਸਾਜਿਸ਼ ਦੇ ਤਹਿਤ ਰੱਦ ਹੋਈ ਨੇ ਕਿੰਨੀ ਸੱਚਾਈ ਸਾਹਮਣੇ ਹੈ ਦੇਖੋ ਇਹਦੀ ਮੈਨੂੰ ਹਜੇ ਕੋਈ ਜਾਣਕਾਰੀ ਨਹੀਂ ਹੈਗੀ ਉਹ ਇੱਕ ਵੱਖਰਾ ਇਸ਼ੂ ਹੈ ਪਰ ਇਹ ਲੋਕਾਂ ਦਾ ਇੱਕ ਜਿਹੜਾ ਸੰਵਿਧਾਨਿਕ ਔਰ ਉਹਨਾਂ ਦਾ ਡੈਮੋਕਰੈਟਿਕ ਰਾਈਟ ਹੈ ਹੱਕ ਆ ਉਹਨਾਂ ਦਾ ਉਹ ਉਹਨਾਂ ਤੋਂ ਖੋਇਆ ਗਿਆ ਉਹ ਅਸੀਂ ਜਿਹੜਾ ਵਾ ਉਹ ਬਰਦਾਸ਼ਤ ਨਹੀਂ ਕਰਾਂਗੇ ਮੰਤਰੀ ਸਾਹਿਬ ਜਿਹੜਾ ਤੁਸੀਂ ਇਹ ਠੇਕੇਸ਼ਾਈ ਦੀ ਗੱਲ ਕੀਤੀ ਹੈ ਇਹ ਤੁਸੀਂ ਸਿੱਧਾ-ਸਿੱਧਾ ਇਲਜ਼ਾਮ ਮੰਤਰੀ ਸੌਂਹ ਤੇ ਲਾ ਰਹੇ ਹੋ ਵੀ ਉਹਨਾਂ ਦੇ ਇਸ਼ਾਰੇ ਤੇ ਠੇਕੇਸ਼ਾਈ ਹੋਈ ਹੈ ਬਿਲਕੁਲ ਰਾਜਨੀਤਿਕ ਕਾਰਨਾ ਕਰਕੇ ਇਹ ਜਿਹੜੇ ਕਾਗਜ਼ ਰੱਦ ਹੋਏ ਨੇ ਇਹਦੇ ਪਿੱਛੇ ਅ ਅਫਸਰਾਂ ਦਾ ਉਹਨਾਂ ਕਸੂਰ ਨਹੀਂ ਹੈ ਅਫਸਰਾਂ ਨੇ ਤਾਂ ਸਿਰਫ ਉਹਨਾਂ ਦੀ ਜਿਹੜੀ ਗੱਲ ਉਹਨਾਂ ਨੂੰ ਮਜਬੂਰਨ ਮੰਨਣੀ ਪਈ ਹੈ ਪਰ ਇਹ ਦੇ ਪਿੱਛੇ ਜਿਹੜੇ ਮੰਤਰੀ ਨੇ ਸਾਡੇ ਖੰਨੇ ਤੋਂ ਤਨਪ੍ਰੀ ਸੌਂਦ ਔਰ ਉਹਨਾਂ ਦੇ ਜਿਹੜੇ ਸੱਜੀਆਂ ਖੱਬੀਆਂ ਬਾਹਾਂ ਨੇ ਉਹ ਇਹਨਾਂ ਦੇ ਜਿਹੜੇ ਪੇਪਰ ਰਿਜੈਕਟ ਹੋਏ ਨੇ ਉਹਦੇ ਵਿੱਚ ਉਹ ਕਾਰਨ ਹੈ ਵੱਡਾ ਡੀਸੀ ਸਾਹਿਬ ਨੇ ਤੁਹਾਡੀ ਗੱਲ ਬਾਤ ਕੀਤੀ ਡੀਸੀ ਸਾਹਿਬ ਨੇ ਦੱਸੀ ਹੈ ਉਹਨਾਂ ਨੂੰ ਡੀਸੀ ਸਾਹਿਬ ਨੂੰ ਵੀ ਕਿਹਾ ਪਰ ਕਿਉਂਕਿ ਸਮਝ ਨਹੀਂ ਆ ਰਹੀ ਵੀ ਕਿਹੜੀ ਮਜਬੂਰੀ ਬਸ ਅਫਸਰशाही ਵੀ ਕੰਮ ਕਰ ਰਹੀ ਹੈ ਹਾਲਾਂਕਿ ਕੋਡ ਆਫ ਕੰਡਕਟ ਜਿਹੜਾ ਉਹ ਪੰਜਾਬ ਦੇ ਵਿੱਚ ਲਾਗੂ ਹੋਇਆ ਹੋਇਆ ਔਰ ਉਹਦੇ ਵਿੱਚ ਕਿਸੇ ਵੀ ਸਰਕਾਰ ਦਾ ਜਾਂ ਕੋਈ ਕਿਸੇ ਵੀ ਰਾਜਨੀਤਿਕ ਆਗੂ ਦਾ ਕੋਈ ਦਖਲ ਨਹੀਂ ਹੋਣਾ ਚਾਹੀਦਾ ਪਰ ਫੇਰ ਵੀ ਇੰਨਾ ਰਾਜਨੀਤਿਕ ਦਖਲ ਜਿਹੜਾ ਉਹ ਕਦੇ ਪਹਿਲਾਂ ਦੇਖਣ ਨੂੰ ਨਹੀਂ ਸੀ ਮਿਲਿਆ ਹਾਈ ਕੋਰਟ ਤੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਠੱਕੇ ਚਾਹੀਦੀ ਸਰਕਾਰ ਚ ਰਿਆਮ ਕਰ ਰਹੀ ਹੈ ਵਿਪੱਖ ਕਿੱਧਰ ਕਿੱਥੇ ਕਮਜ਼ੋਰ ਹੀ ਨਜ਼ਰ ਆ ਰਹੇ ਐਡੀ ਬੜੀ ਪਾਰਟੀ ਹੈ ਜਨ ਅੰਦੋਲਨ ਕਿਉਂ ਨਹੀਂ ਚੇਲ ਰਹੇ ਤੁਸੀਂ ਸੜਕਾਂ ਤੇ ਕਿਉਂ ਨਹੀਂ ਆ ਰਹੇ ਹੁਣ ਠੱਕੇ ਚਾਹੀਦੀ ਦੇ ਨਾਲ ਨਹੀਂ ਅਸੀਂ ਕਾਨੂੰਨੀ ਲੜਾਈ ਲੜਾਂਗੇ ਸੜਕਾਂ ਤੇ ਵੀ ਲੜਾਈ ਲੜਾਂਗੇ ਲੜ ਰਹੇ ਆ ਕਿੰਨੇ ਸਾਡੇ ਲੋਕ ਜਿਹੜੇ ਨੇ ਸਾਡੇ ਇਥੋਂ ਤੱਕ ਕਿ ਇੱਕ ਸਾਬਕਾ ਐਮਐਲਏ ਉਹ ਉਹਨਾਂ ਨੂੰ ਸੱਟਾਂ ਵੱਜੀਆਂ ਨੇ ਔਰ ਕਿਹੋ ਜਿਹੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ ਲੋਕ ਜਿਹੜੇ ਨੇ ਉਹ ਸੜਕਾਂ ਤੇ ਉਤਰੇ ਹੋਏ ਨੇ ਇਹੋ ਜਿਹੇ ਹਾਲਾਤ ਤਾਂ ਕਦੇ ਦੇਖੇ ਹੀ ਨਹੀਂ ਸੀ ਔਰ 3 ਸਾਲ ਚ ਕਿਉਂਕਿ ਕੋਈ ਵੀ ਡਿਵੈਲਪਮੈਂਟ ਦਾ ਕੋਈ ਵੀ ਕੰਮ ਜਿਹੜਾ ਉਹ ਜਿਹੜਾ ਦੇਖਣ ਨੂੰ ਨਹੀਂ ਮਿਲਿਆ ਇੱਕ ਵੀ ਪਿੰਡ ਚ ਕੋਈ ਕੰਮ ਜਿਹੜਾ ਇਹ ਸਰਕਾਰ ਵੱਲੋਂ ਨਹੀਂ ਹੋਇਆ ਹਾਲੇ ਤੱਕ ਕੋਈ ਸੜਕ ਤੇ ਕੰਮ ਨਹੀਂ ਹੋਇਆ ਕੋਈ ਪਿੰਡ ਦੇ ਉੱਤੇ ਕੋਈ ਡਿਵੈਲਪਮੈਂਟ ਦੀ ਕੋਈ ਗੱਲ ਨਹੀਂ ਹੋਈ ਤੋਂ ਇਸ ਕਰਕੇ ਇਹਨਾਂ ਨੂੰ ਤਾਂ ਲੋਕਾਂ ਨੇ ਪਿੰਡਾਂ ਚ ਨਹੀਂ ਸੀ ਵੜਨ ਦੇਣਾ ਇਹ ਹੁਣ ਬੈਕ ਡੋਰ ਰਾਹੀਂ ਢੇਡੇ ਟੰਗ ਨਾਲ ਇਹ ਇਹਨਾਂ ਚੋਣਾ ਦੇ ਉੱਤੇ ਆਪਣਾ ਕਬਜ਼ਾ ਕਰਨਾ ਚਾਹੁੰਦੇ ਨੇ ਪਚਾਇਤ ਚੋਣਾਂ ਦੇ ਵਿੱਚ ਧੱਕੇਸ਼ਾਹੀ ਹੁੰਦੀ ਹੈ ਤਾਂ ਤੁਸੀਂ ਕੀ ਕਰੋਗੇ ਸਰ ਅਸੀਂ ਹਾਈ ਕੋਰਟ ਜਾਵਾਂਗੇ ਅਸੀਂ ਕਾਨੂੰਨੀ ਲੜਾਈ ਲੜਾਂਗੇ ਔਰ ਸਾਡੀ ਪਾਰਟੀ ਕਾਂਗਰਸ ਪਾਰਟੀ ਜਿਹੜੀ ਹੈ ਇਲੈਕਸ਼ਨਾਂ ਦੇ ਨਿਕਲ ਕਰ ਰਹੇ ਇਲੈਕਸ਼ਨ ਵਾਲੇ ਦਿਨ ਵੀ ਇਲੈਕਸ਼ਨ ਵਾਲੇ ਦਿਨ ਵੀ ਪੂਰਾ ਅਸੀਂ ਜਿਹੜੇ ਜਿੱਥੇ ਜਿੱਥੇ ਇਲੈਕਸ਼ਨ ਹੋ ਰਹੀ ਹੈ ਜਿੱਥੇ ਜਿੱਥੇ ਲੋਕ ਲੜ ਰਹੇ ਨੇ ਉਹਨਾਂ ਨੂੰ ਸਾਡਾ ਇਹੀ ਸੁਨੇਹਾ ਹੈਗਾ ਕਿ ਉਹ ਬਿਲਕੁਲ ਕਿਸੇ ਗੱਲੋਂ ਡਰਨ ਅਸੀਂ ਉਹਨਾਂ ਦੇ ਨਾਲ ਖੜੇ ਆ ਉਹਨਾਂ ਨੂੰ ਕਿਸੇ ਗੱਲੋਂ ਵੀ ਅਸੀਂ ਕੋਈ ਦਿੱਕਤ ਨਹੀਂ ਆਉਣ ਦਵਾਗੇ ਔਰ ਜੇ ਕਿਸੇ ਅਫਸਰ ਨੇ ਜਾਂ ਕਿਸੇ ਕੋਈ ਇਹਨਾਂ ਦੀ ਜਿਹੜੇ ਹਾਕਮਦਰ ਦੇ ਲੋਕ ਨੇ ਉਹਨਾਂ ਨੇ ਕੋਈ ਕਤਾਈ ਕਰਨ ਦੀ ਕੋਸ਼ਿਸ਼ ਕੀਤੀ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਉਹਨਾਂ ਦਾ ਮੂੰਹ ਤੋੜਵਾ ਜਵਾਬ ਦੇਵਾਂਗੇ ਅਸੀਂ ਲੋਕਾਂ ਨਾਲ ਖੜੇ ਆਂ ਔਰ ਅਸੀਂ ਜਿੱਧਰ ਵੋਟਾਂ ਵੀ ਪੈਣਗੀਆਂ ਉਦੋਂ ਵੀ ਅਸੀਂ ਲੋਕਾਂ ਦੇ ਨਾਲ ਜਿੱਥੇ ਵੀ ਸਾਨੂੰ ਉਹ ਗੱਲ ਠੀਕ ਸਮਝਣਗੇ ਅਸੀਂ ਉਹਨਾਂ ਨਾਲ ਜਾ ਕੇ ਉੱਤੇ ਖੜਾਂਗੇ ਸਰ ਕਈ ਥਾਵਾਂ ਤੇ ਕੱਲ ਗੋਲੀ ਵੀ ਚੱਲੀ ਹੈ ਥਾਣੇ ਚੋਣਾ ਹੋਣਿਆ ਨੇ ਕਿਹੋ ਜਿਹਾ ਮਾਹੌਲ ਲੱਗਦਾ ਜਿ ਬਣੇਗਾ ਮੈਂ ਅਸੀਂ ਤਾਂ ਇਸ ਗੱਲ ਤੋਂ ਹੀ ਚਿੰਤਤ ਆ ਕਿ ਹਜੇ ਤਾਂ ਜਿਹੜਾ ਨੌਕਰਾਜ ਦਾ ਜਿਹੜਾ ਸਿਸਟਮ ਸ਼ੁਰੂ ਹੋਇਆ ਹਜੇ ਤਾਂ ਨਾਮਿਨੇਸ਼ਨਸ ਸੀਗੀਆਂ ਫਿਰ ਉਹਨਾਂ ਦੇ ਇਤਰਾਜ਼ ਸੀਗੇ ਅੱਜ ਸਿੰਬਲ ਅਲਾਟ ਹੋਏ ਨੇ ਤੋਂ ਹਜੇ ਤਾਂ ਜਿਹੜੀ ਚੋਣ ਅਸਲ ਜਿਹੜੀ ਚੋਣ ਆ ਉਹ ਤਾਂ ਸ਼ੁਰੂ ਹੋਣੀ ਆ ਹਜੇ ਤੇ ਮੈਨੂੰ ਲੱਗਦਾ ਕਿ ਸਾਨੂੰ ਬਹੁਤ ਵੱਡਾ ਖਾਤਸ਼ਾ ਕਿ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਆ ਉਹ ਵੈਸੇ ਹੀ ਕਮਜ਼ੋਰ ਹੈ ਔਰ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਰਾਖੀ ਆ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਆ ਪਰ ਸਰਕਾਰ ਕਿਤੇ ਵੀ ਨਜ਼ਰ ਨਹੀਂ ਆਉਂਦੀ ਦੇਖੋ ਜਿਸ ਤਰ੍ਹਾਂ ਸਾਹ ਗੁਰਕੀਰਤ ਸਿੰਘ ਨੇ ਦੱਸਿਆ ਬੜੀ ੱਟਕੇਸ਼ਾਈ ਖੰਨੇ ਚ ਵੀ ਹੋਈ ਆ ਸਮਰਾਲੇ ਚ ਵੀ ਕਈ ਪਿੰਡਾਂ ਚ ਰਪਾਲੋਂ ਪਿੰਡ ਗੋਸਲਾ ਪਿੰਡ ਪੰਜ ਸਰਪੰਚ ਦੇ ਜਿਹੜੇ ਕੈਂਡੀਡੇਟ ਸੀ ਉਹਨਾਂ ਦੇ ਰਿਜੈਕਟ ਕੀਤੇ ਗਏ ਨੇ ਫਾਰਮ ਇਹ ਬੜੀ ਘਟਨਾ ਜਿਹੜੀ ਵਾਪਰੀ ਹੈ ਸਰਕਾਰ ਦੀ ਸ਼ਹਿਤੇ ਹੋਈ ਹੈ ਜ਼ਿਲ੍ਹਾ ਕਾਂਗਰਸ ਕਮੇਟੀ ਇਹਦੀ ਨਖੇਦੀ ਕਰਦੀ ਆ ਤੇ ਨਾਲ ਦੀ ਨਾਲ ਜਿਹੜਾ ਅਸੀਂ ਦੇਖਿਆ ਮਾਹੌਲ ਆ ਪਿਛਲੇ 2-3 ਦਿਨ ਚ ਜਿਹੜੇ ਸਬੰਧਤ ਐਮ ਐਲ ਏ ਸੀ ਉਹੋ ਰਾਤ ਨੂੰ 1:00 ਵਜੇ ਤੱਕ ਮਾਰਕੀਟ ਕਮੇਟੀਆਂ ਦੇ ਦਫ਼ਤਰ 'ਚ ਮਿਊਨਿਸਪਲ ਕਮੇਟੀਆਂ ਦੇ ਦਫ਼ਤਰ 'ਚ ਬੈਠੇ ਰਹੇ ਆਪ ਜਦਕੀ ਚੁਣੇ ਹੋਏ ਨਮਾਇੰਦਾ ਆਪਣੇ ਲੋਕਾਂ ਨੂੰ ਕਹਿੰਦਾ ਜਾ ਕੇ ਡੈਮੋਕਰੈਟਿਕ ਤਰੀਕੇ ਨਾਲ ਚੋਣ ਦੀ ਅਪਲਾਈ ਕਰੋ ਲੜੋ ਤੇ ਸਰਕਾਰ ਜਿਹੜਾ ਆਪਣਾ ਪੱਖ ਰੱਖਣਾ ਚਾਹੁੰਦੀ ਉਹ ਲੋਕਾਂ 'ਚ ਰੱਖੇ ਜੋ ਕੰਮ ਉਹਨਾਂ ਨੇ 2-3 ਸਾਲ 'ਚ ਕੀਤੇ ਨੇ ਦੱਸਣ ਤੇ ਜਿਹੜੇ ਨਹੀਂ ਹੋਏ ਉਹ ਵਾਅਦਾ ਕਰਨ ਪਰ ਇਹਨਾਂ ਨੇ ਕੀਤਾ ਕੁਛ ਨਹੀਂ ਤੇ ਲੋਕਾਂ ਨੂੰ ਡਰਾਇਆ ਖਾਸ ਕਰਕੇ ਜੇ ਮੈਂ ਪੈਲ ਹਲਕੇ ਦੀ ਗੱਲ ਕਰਾਂ ਤਾਂ ਉੱਥੇ ਦੇ ਮੌਜੂਦਾ ਐਮਐਲਏ ਨੇ ਜਿਹੜੇ ਟਰਨਿੰਗ ਅਫਸਰ ਸੀ ਜਾਂ ਕਲਸਟਰ ਹੈਡ ਸੀ ਉਹਨਾਂ ਨੂੰ ਇੰਨਾ ਥ੍ਰੈਟ ਕੀਤਾ ਪਰ ਮੈਂ ਉਹਨਾਂ ਨੂੰ ਸ਼ਾਬਾਸ਼ੀ ਵੀ ਦਿਨਾ ਕੁਝ ਅਫਸਰ ਇਹ ਜੇ ਸੀ ਜਿਨ੍ਹਾਂ ਨੇ ਉਹਦੇ ਥ੍ਰੈਟ ਦੇ باوجود ਵੀ ਉਹ ਕੰਮ ਨਹੀਂ ਕੀਤੇ ਜਿਹੜਾ ਕਰਨਾ ਚਾਹੁੰਦਾ ਸੀ ਪਰ ਇੰਨੀ ਬੇਤਹਾ ਲੋਕਾਂ ਨੂੰ ਡਰਾਇਆ ਪਿੰਡਾਂ 'ਚ ਟੈਲੀਫੋਨ ਆਪ ਐਮਐਲਏ ਕਰ ਰਹੇ ਨੇ ਵੀ ਤੁਸੀਂ ਕੰਪਰੋਮਾਈਜ਼ ਕਰ ਲਓ ਸਮਝੌਤਾ ਕਰ ਲਓ ਪਰ ਜਿਹੜੇ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਸਬੰਧਤ ਲੋਕ ਨੇ ਉਹਨਾਂ ਨੇ ਡਟ ਕੇ ਇਸ ਸੋਸ਼ਣ ਦਾ ੱੱਕੇ ਦਾ ਵਿਰੋਧ ਕੀਤਾ ਤੇ ਆਪਣੇ ਨਾਮਜ਼ਦਗੀ ਕਾਗਜ਼ ਭਰੇ ਨੇ ਤੇ ਅੱਜ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰ ਰਹੇ ਨੇ 4 ਵਜੇ ਦਾ ਟਾਈਮ ਸੀ ਜਿਹੜੇ ਜਿਹੜੇ ਹਲਕਿਆਂ 'ਚ ੱੱਕੇਛਾ ਉਹਨਾਂ ਦੀ ਜਾਣਕਾਰੀ ਉਹਨਾਂ ਨੂੰ ਵੀ ਦਿੱਤੀ ਗਈ ਹੈ ਤੇ ਜ਼ਿਲ੍ਹਾ ਕਾਂਗਰਸ ਕਮੇਟੀਆਂ ਵੱਲੋਂ ਵੀ ਅੱਜ ਪ੍ਰੈਸ ਕਾਨਫਰੰਸਾਂ ਕੀਤੀਆਂ ਜਿਵੇਂ ਖੰਨੇਚੋਈ ਜਾਂ ਸਮਰਾਲੇਚੋਈ ਪੈਲ ਦਾ ਕਿਲਾ ਹਸਪੰਡਾ ਉੱਥੇ ਚਾਰ ਪੰਜਾਂ ਦੇ ਰਿਜੈਕਟ ਕਰਤੇ ਸੋ ਇਹ ਦਾ ਲੋਕਾਂ ਨੇ ਜਵਾਬ ਆਉਣ ਵਾਲੀ 15 ਤਰੀਕ ਨੂੰ ਦੇ ਦੇਣਾ ਕਿਉਂਕਿ ਲੋਕਾਂ 'ਚ ਜਾਣ ਜੋਗ ਕੇ ਤਾਂ ਰਹੇ ਨਹੀਂ ਅੱਜ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ ਜਿਹੜੇ ਲੋਕ ਬਦਲਾਅ ਦੇ ਨਾਂ ਤੇ ਵੋਟ ਪਾਈ ਸੀ ਅੱਜ ਉਹਨਾਂ ਨਾਲ ਹੀ ਬਦਲਾ ਲਿਆ ਜਾ ਰਿਹਾ ਉਹਨਾਂ ਦੇ ਹੀ ਹੱਕਾਂ ਤੋਂ ਉਹਨਾਂ ਨੂੰ ਵਾਂਝੇ ਕੀਤਾ ਜਾ ਰਿਹਾ ਸੋ ਅੱਜ ਲੋਕ ਜਾਗਰੂਕ ਹੋਵੇ ਆਉਣ ਵਾਲੇ 15 ਤਰੀਕ ਨੂੰ ਮੈਨੂੰ ਲੱਗਦਾ ਵੀ ਖੰਨੇ ਜ਼ਿਲ੍ਹੇ 'ਚ ਘਟੋ ਘੱਟ 60 ਤੋਂ 65% ਪੰਚਾਇਤਾਂ ਕਾਂਗਰਸ ਪੱਖ ਦੀਆਂ ਬਣਨ ਖੰਨੇ 'ਚ ਕਿੰਨੇ ਕਾਗਜ਼ ਇਹਦੇ ਰੱਦ ਕੀਤੇ ਗਏ ਖੰਨੇ ਦੇ ਪੈਲ ਦੇ ਵਿੱਚ ਖੰਨੇ 'ਚ ਜਿਸ ਤਰ੍ਹਾਂ ਦੱਸਿਆ ਗਿਆ ਕੁੰਗਰਾਲੀ ਰਾਜਪੂਤਾਂ ਕਾ ਰਤਨ ਪਰ ਕਿਲਾ ਹਾਂਸ ਸਮਰਾਲੇ ਚ ਗੋਸਲਾ ਰਪਾਲੂ ਇਹ ਮੇਰੀ ਜਾਣਕਾਰੀ ਜਿਲ੍ਹਾ ਕਾਂਗਰਸ ਤੌਰ ਪ੍ਰਧਾਨ ਹੋਣ ਨਾਤੇ ਮੇਰੀ ਜਾਣਕਾਰੀ ਚ ਆਇਆ ਸੋ ਇਹਨਾਂ ਨੂੰ ਅਸੀਂ ਪੰਜਾਬ ਕਾਂਗਰਸ ਵੱਲੋਂ ਜਿਹੜੀ ਮੀਡੀਆ ਤੇ ਸਾਡੀ ਸੋਸ਼ਲ ਤੇ ਮੀਡੀਆ ਤੇ ਸਾਡੀ ਲੀਗਲ ਟੀਮਾਂ ਉਹਨਾਂ ਨਾਲ ਡੰਡ ਆਪਣਾ ਕਰਕੇ ਸਾਰੀ ਗੱਲਬਾਤ ਸੋਸ਼ਲ ਮੀਡੀਆ ਤੇ ਵੀ ਪਾਵਾਂਗੇ ਗੱਲਾਂ ਤੇ ਜਿਹੜਾ ਸਾਡਾ ਲੀਗਲ ਸੈੱਲ ਆ ਉਹ ਵੀ ਹਾਈ ਕੋਰਟ ਤੇ ਜਾਊਗਾ ਮੇਰੀ ਘਈ ਸਾਹਿਬ ਨਾਲ ਗੱਲ ਹੋਈ ਆ ਸੋ ਸਾਰੀ ਹਰ ਪੱਖੋਂ ਅਸੀਂ ਇਹਨਾਂ ਲੋਕਾਂ ਦੀ ਮਦਦ ਕਰਾਂਗੇ ਤੇ ਇਹਨਾਂ ਦਾ ਜਿਹੜਾ ਡੈਮੋਕਰੈਟਿਕ ਹੱਕ ਆ ਉਹ ਲੈ ਕੇ ਦਵਾਂਗੇ ਪ੍ਰਧਾਨ ਜੀ ਇੱਕ ਥੋੜਾ ਜਿਹਾ ਪੰਚਾਇਤ ਤੋਂ ਹਟ ਕੇ ਸਵਾਲ ਹੈ ਤੁਹਾਡੇ ਨਗਰ ਕੌਂਸਲ ਕੰਨਾ ਵਿੱਚ ਕਾਂਗਰਸ ਦਾ ਕਬਜ਼ਾ ਹੈ ਕਾਂਗਰਸ ਦਾ ਪ੍ਰਧਾਨ ਔਰ ਇਹਨਾਂ ਨਾਲ ਵੀ ਟੱਕਾ ਹੋ ਰਿਹਾ ਜੀ ਉਹਨਾਂ ਦੀ ਗੱਡੀ ਖੋਹ ਦਿੱਤੀ ਗਈ ਉਹ ਸਕੂਟਰ ਤੇ ਆਉਣ ਲਈ ਮਜਬੂਰ ਨੇ ਜੀ ਦੇਖੋ ਉੱਜਲੀ ਕੁਝ ਆਪਾਂ ਕਰਾਂਗੇ ਬਿਲਕੁਲ ਕਰਾਂਗੇ ਜਦੋਂ ਮੇਰੀ ਨੌਲੇਜ ਪ੍ਰਧਾਨ ਜੀ ਨੇ ਇਹ ਗੱਲ ਲਿਆਂਦੀ ਲੋਕਲ ਬਾਡੀ ਸੈਕਟਰੀ ਨਾਲ ਮੈਂ ਗੱਲ ਕੀਤੀ ਤੇਜਵੀਰ ਨਾਲ ਡੀਸੀ ਨਾਲ ਗੱਲ ਕੀਤੀ ਜਦੋਂ ਉਹ ਕਹਿੰਦੇ ਅਸੀਂ ਕਰਾਉਨੇ ਆ ਬਟ ਇਹ ਸਰਕਾਰ ਦੀ ਨਲਾਇਕੀ ਆ ਇੱਕ ਚੁਣਿਆ ਹੋਇਆ ਪ੍ਰਧਾਨ ਸ਼ਹਿਰ ਦਾ ਖਾਸ ਕਰਕੇ ਮੈਂ ਇਹ ਵੀ ਬਲੇਮ ਲਾਉਣਾ ਵੀ ਇੱਕ ਐਸੀ ਪ੍ਰਧਾਨ ਨਾਲ ਜਾਣਬੁੱਝ ਕੇ ਤੱਕਾ ਕੀਤਾ ਜਾ ਰਿਹਾ ਜੇ ਕੋਈ ਹੋਰ ਪ੍ਰਧਾਨ ਹੁੰਦਾ ਤਾਂ ਕਿਸੇ ਨੇ ਕੋਈ ਗੱਲ ਨਹੀਂ ਦੀ ਕਰਨੀ ਇੱਕ ਐਸੀ ਪ੍ਰਧਾਨ ਹੋਣ ਨਾਤੇ ਉਹਨੂੰ ਜਲੀਲ ਕੀਤਾ ਜਾ ਰਿਹਾ ਇਹ ਜਲਾਲਤ ਦਾ ਮਾਮਲਾ